ਬਰੀਜਾਕਾਰ ਖੋਨ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੁੰਦادیه ਕਿ ਪਿਛਲੇ ਦਿਨੀ ਗੱਦੜਵਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਨੌਜਵਾਨ ਤੋਂ ਦੋ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਬਰੀਜਾਕਾਰ ਕੋ ਕੇ ਫਰਾਰ ਹੋ ਗਏ ਸਨ ਜਿਸ ਤੇ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਵਕ ਵਕ ਪਹਿਲੂਆਂ ਤੋਂ ਤੇ ਸੀਸੀਟੀਵੀ ਖੰਗਾਲ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ ਜਿਸ ਦੇ ਵਿੱਚ ਹੁਣ ਇੱਕ ਔਰਤ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਇਸ ਮਾਮਲੇ ਸੰਬੰਧੀ ਐਸਪੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇਸ ਔਰਤ ਦੇ ਲੜਕੇ ਦੇ ਵੱਲੋਂ ਹੀ ਬ੍ਰੀਜਾ کارਖਾਨੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੁਨਦਾਦੀ ਇਹ ਕੀ ਜਦ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤਾਂ ਉਸ ਵਕਤ ਦੋ ਨੌਜਵਾਨ ਸਨ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਫਿਲਹਾਲ ਪਛਾਣ ਨਹੀਂ ਹੋ ਸਕੀ ਐਸਪੀ ਨੇ ਦੱਸਿਆ ਕਿ ਇਸ ਔਰਤ ਦੇ ਮੁੰਡੇ ਨੂੰ ਜਦ ਗ੍ਰਿਫਤਾਰ ਕੀਤਾ ਜਾਵੇਗਾ ਪੁੱਛਗਿੱਛ ਦੇ ਵਿੱਚ ਉਸ ਨੌਜਵਾਨ ਦੀ ਪਛਾਣ ਹੋਵੇਗੀ ਤਾਂ ਹੁਣ ਤੁਹਾਨੂੰ ਦੱਸਦੀਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਔਰਤ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਜਾਕਾਰ ਵੀ ਬਰਾਮਦ ਕਰ ਲਈਤੀ ਗਈ ਹੈ। ਤਾਂ ਤੁਹਾਨੂੰ ਦੱਸਦੀਏ ਕਿ ਇਸ ਔਰਤ ਨੇ ਪੁਲਿਸ ਦੇ ਕੋਲ ਮੰਨਿਆ ਹੈ ਕਿ ਉਹਨਾਂ ਦੀ ਜੋ ਬਰੀਜਾਕਾਰ ਕੋਈ ਸੀ ਉਹ ਇਸ ਦੀ ਕੁੜੀ ਦੇ ਘਰ ਖੜੀ ਹੈ ਜਿੱਥੋਂ ਪੁਲਿਸ ਦੇ ਵੱਲੋਂ ਇਹ ਕਾਰ ਬਰਾਮਦ ਕਰ ਲਈਤੀ ਗਈ ਹੈ। ਤਾਂ ਤੁਹਾਨੂੰ ਦੱਸਦੀਏ ਕਿ ਇਸ ਨੌਜਵਾਨ ਦਾ ਪਹਿਲਾ ਵੀ ਕ੍ਰਿਮਿਨਲ ਰਿਕਾਰਡ ਹੈ ਤੇ ਮਾਮਲੇ ਦਰਜ ਹਨ। ਤਾ ਹੁਣ ਪੁਲਿਸ ਦੇ ਵੱਲੋਂ ਉਹਨਾਂ ਦੋਨਾਂ ਨੌਜਵਾਨਾਂ ਦੀ ਪਾਲ ਜਾਰੀ ਹੈ ਤੇ ਫਿਲਹਾਲ ਇਸ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਗੱਡੀ ਚੋਰੀ ਹੋਈ ਸੀ ਔਰ ਕਿਵੇਂ ਤਰੇਸ ਹੋਈ ਇਹ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ। ਜੀ ਬਿਲਕੁਲ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਤੇ ਕਰ ਰਹੇ ਆ। ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਤੇ ਗੌਰਵ ਜਦੇਵ ਆਈਪੀਐਸ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤੋ ਜਿਹੜੇ ਪੰਜਾਬ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੀਂਹ ਮਿੱਢੀ ਗਈ ਹੈ ਉਹਦੇ ਸਿਲਸਿਲੇ 'ਚ ਮਾਨਯੋਗ ਸਾਡੇ ਐਸਐਸਪੀ ਸਾਹਿਬ ਭਾਗਿਰਾਤ ਮੀ ਉਨਾ ਦਿਸਾਨਾ ਦਿਸਾਨ ਦੇ ਉੱਤੇ ਇੱਕ ਐਫਆਈਆਰ ਰਜਿਸਟਰ ਹੋਈ ਸੀ ਐਫਆਈਆਰ ਨੰਬਰ 27 ਡੇਟਡ 24 3 24 ਨੂੰ ਅੰਡਰ ਸੈਕਸ਼ਨ 379 ਬੀ 34 ਆਈਪੀਸੀ ਠਾਣਾ ਗਿੱਦਲਵਾ ਉਹਦੇ ਤਫ਼ਤੀਸ਼ ਦੌਰਾਨ ਬਰ ਬਿਆਨ ਗੁਰਪ੍ਰੀਤ ਸਿੰਘ ਜਿਨੇ ਆਕੇ ਦੱਸਿਆ ਸੀ ਸਾਡੀ ਗੱਡੀ ਦਾ ਸਨੇਚ ਹੋਈ ਹੈ ਉਹ ਸਾਰਿਆਂ ਨੂੰ ਪਤਾ ਕਾਫੀ ਵੀਡੀਓ ਵੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸਹਿਮ ਦਾ ਮਾਹੌਲ ਹੋਇਆ ਸੀ ਉਹਦੇ ਸਿਲਸਿਲੇ 'ਚ ਸਾਡੇ ਬਨਜੋਗੇ ਐਸਐਸਪੀ ਸਾਹਿਬ ਨੇ ਇਮਾਲਾ ਘਟਕ ਕੀਤੀ ਜਿਹਦੇ ਚ ਡੀਐਸਪੀ ਗਿੱਦੜਵਾਦੀ ਨਿਗਰਾਨੀ ਹੈਟ ਐਸਐਚਓ ਗਿੱਦੜਵਾ ਪਰਮਜੀਤ ਸੀਆਈਏ ਇਨਚਾਰਜ ਗੁਰਿੰਦਰ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਟੀਮਾਂ ਵੀ ਗਈਆਂ ਸੀ ਜਿਹਦੇ ਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸੌਸਾ ਰਾਈ ਅਸੀਂ ਇਸ ਗੱਡੀ ਨੂੰ ਰਿਕਵਰ ਕੀਤਾ ਜਿਹਦੇ ਚ ਇੱਕ ਅਕਿਊਜ਼ਡ ਰਾਜਰਾਨੀ ਪਤਨੀ ਮੋਨ ਲਾਲ ਉਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਸੰਜੇ ਕੁਮਾਰ ਇਲੀਅਸ ਸੰਜੂ ਸਾਨੂੰ ਮੋਹਨ ਲਾਲ ਨੂੰ ਨਾਮਿਨੇਟ ਕੀਤਾ ਜਿਹੜਾ ਅਜੇ ਪੁਲਿਸ ਨੂੰ ਨਹੀਂ ਮਿਲਿਆ ਸਾਨੂੰ ਜਿਹਦੇ ਸੰਬੰਧੀ ਅਸੀਂ ਟੀਮਾਂ ਬਣਾਈਆਂ ਹੋਈਆਂ ਰੇਡ ਪਾਰਟੀਆਂ ਸੜੀਆਂ ਜਾ ਰਹੀਆਂ ਉਹਨਾਂ ਦੇ ਰੇਡ ਕਰ ਰਹੀਏ ਘਰਾਂ ਵੀ ਹੋਰ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਕੋਈ ਸ਼ੱਕੀ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਹੋਰ ਐਸੋਸੀਏਟ ਬੰਦੇ ਨੇ ਜੋ ਤਫਤੀਸ਼ਰਾਂ ਸਾਹਮਣੇ ਆ ਰਿਹਾ ਉਹਨਾਂ ਦੇ ਰੇਡਾਂ ਕਿਤੇ ਜਾ ਰਹੀਆਂ ਕਿੰਨੇ ਕਿੰਨੇ ਬੰਦੇ ਤੁਰ ਤੁਰ ਕੇ ਨਿਕਲਦੇ ਜਿਹੜੀ ਦੇਖੋ ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ ਇੱਕ ਸੰਜੀ ਜਿਹੜਾ ਸੀ ਨਾਮਿਨੇਟ ਕਰਦਾ ਤਫਤੀਸ਼ਰਾਂ ਇੱਕ ਬੰਦਾ ਹੋਰ ਆ ਜਿਹੜਾ ਉਹਦੇ ਬਾਰੇ ਸੰਜੀ ਨੂੰ ਪਤਾ ਕੌਣ ਹੈ ਬੰਦਾ ਉਹ ਜੇ ਸੰਜੀ ਜਦੋਂ ਸਾਡੇ ਕੋਲ ਆਏਗਾ ਉਸ ਤੋਂ ਬਾਅਦ ਅੱਗੇ ਫਰਦਰ ਤੁਹਾਨੂੰ ਦੱਸਿਆ ਜਾਏਗਾ ਮੋਟਿਵ ਕੀ ਸੀਗਾ ਕਾਰਨ ਮੋਟਿਵ ਦੇ ਬਾਰੇ ਇਹ ਅੱਗੇ ਵੀ ਇੱਥੇ ਮੁਕਦਮੇ ਦਰਜ ਨੇ ਦੋ ਐਡਨੀਪੀਐਸ ਦੇ ਮੁਕਦਮੇ ਦਰਜ ਨੇ ਸੰਜੀ ਦੇ ਉੱਤੇ ਇੱਕ ਸਨੈਚਿੰਗ ਦਾ ਮੁਕਦਮਾ ਦਰਜ ਆ ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਜਾਂ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦੇ ਫਾਦਰ ਜਿਹੜਾ ਸੀ ਮੋਹਨ ਨਾਲ ਉੱਤੇ ਵੀ ਪਰਚੇ ਦਰਜ ਸੀ ਮੇਲੋਂ ਜਿਹੜਾ ਮੁਦਲਿਤ ਮੁਦਲਿਤ ਵੀ ਇਹਦੇ ਵਿੱਚ ਇਹੋ ਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇਸ ਦਾ ਵੀ ਕੰ ਇਹਦਾ ਮੁੱਖ ਮੋਟਿਵ ਕੀ ਸੀ ਗੱਡੀ ਵੇਚਦਾ ਸੀ ਜਾਂ ਚੋਰੀ ਦੇ ਗੱਡੀਆਂ ਕਰਦਾ ਸੀ ਉਹ ਅੱਗੇ ਤਵਤੀਜ ਨਾਲ ਜਿੱਦਾਂ ਉਹਗਾ ਉਹਦਾ ਤੁਹਾਡੇ ਸਮਝ ਆ ਰਿਹਾ ਹੈ ਰਹਿਣ ਵਾਲਾ ਕਿਹਦਾ ਸੀ ਇਹ ਰਹਿਣ ਵਾਲਾ ਹੈਗਾ ਸੀ ਸਮਾਗਪੁਰ ਦਾ ਜਿਹੜੀ ਜਿਹੜੀ ਉਹਦਾ ਕੀ ਨਾਮ ਹੈ ਜਿਹੜੀ ਲੇਡੀ ਹੈ ਦੀ ਉਹਨੂੰ ਸਾਰਾ 120 20 ਦੇ ਵਿੱਚ ਅਸੀਂ ਉਹਨੂੰ ਨਾਮਿਨੇਟ ਕੀਤਾ ਵਾਧਾ ਜੁਰਮ 120 20 ਦਾ ਕੀਤਾ ਹੈ ਉਹਦੀ ਉਹਦੀ ਨੌਲੇਜ ਹੀ ਸਾਰਾ ਕੁਝ ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ ਉਹ ਸਾਰਾ ਕੁਝ ਉਹਦੀ ਨੌਲੇਜ ਹੈ ਉਹਦੀ ਮਾਤਾ ਜੀ ਕਿਹਨੇ ਮਾਤਾ ਜੀ ਬਿਲਕੁਲ ਉਹਦੀ ਮਾਤਾ ਜੀ ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਜਿਹੜਾ ਫਾਦਰ ਸੀ ਉਹਦੇ ਉੱਤੇ ਵੀ ਪੰਜ ਮੁਕਦਮੇ ਪਹਿਲਾਂ ਦਰਜ ਸੀ ਜਿਹੜੀ ਉਹਨਾਂ ਦੀ ਡੈਥ ਹੋ ਚੁੱਕੀ ਆ ਰੁਪਈਆਂ ਦੀ ਗਿਣਤੀ ਹੋਰ ਵੱਧ ਸੰਜੀਤ ਜੀ ਲੱਗਦਾ ਇਹ ਛੋੜ ਬੱਲੇ ਹੋ ਸਕਦੇ ਨੇ ਬਿਲਕੁਲ ਸਾਨੂੰ ਪੂਰੀ ਹੈਗੀ ਅਮੀਰ ਜੀ ਵੀ ਇਤੋਂ ਅੱਗੇ ਵੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਹੋਰ ਕੋਈ ਵੀ ਫੜੇ ਜਾ ਸਕਦੇ ਹੋ ਹੋਰ ਰਿਕਵਰੀ ਹੋਣ ਦੀ ਆਸ ਹੈ ਕਿ ਆ ਵੀ ਫਿਲਹਾਲ ਹੋ ਰਿਕਵਰੀ ਫਿਲਹਾਲ ਸਾਨੂੰ ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ ਤੇ ਹੋਰ ਵੀ ਇਹ ਰੇਡਾਂ ਜਾਰੀ ਨੇ ਜਦੋਂ ਸੰਜੀਤ ਕੁਮਾਰ ਸਾਡੀ ਉਹਨੂੰ ਰਾਉਂਡ ਅਪ ਕਰਾਂਗੇ ਉਹਦੀ ਅਗਲੀ ਜ